ਕਰਾਹੇ ਲਾ ਤੇ ਡਬਲ ਡਬਲ ਲਾਓ ਡਬਲ। ਇਹ ਹਾਂ, ਇਹ ਡਬਲ ਲਾ ਤੇ ਬਈ, ਮਿੱਟੀ ਜ਼ਿਆਦੇ ਹੋ ਗਈ। ਰੋਟੀ ਰਾਟੀ ਲਾ ਲਓ, ਰੋਟੀ ਰਾਟੀ ਖਾਣੀ ਪੈ ਜਾਂਦੀ ਕਈ ਵਾਰੀ, ਭੁੱਖ ਲੱਗ ਜਾਂਦੀ ਹੈ। ਹੋ ਗਏ ਬੰਦੇ ਪੂਰਾ 1 ਹੀ ਵੱਜਣ ਵਾਲਾ ਸਮਝ। ਸਾਡਾ ਕੋੜ ਕਿਰਲੇ ਵਾਂਗੂ ਦੁਪਹਿਰੇ ਸਰੀਰ ਬਣਦਾ ਹੈ। ਅਸੀਂ ਚੰਨਣਗਰੀ ਦੇ ਕਿਸਮ ਚੋਂ ਹੈਗੇ ਸਾਰੇ। ਮਾਰ ਦਿੰਦੇ ਅਸੀਂ ਤਾਂ। ਇਹ ਕਰਾਹੇ ਪਾ ਲੈਂਦੇ ਨਿੱਕੇ ਨਿੱਕੇ ਮਗਰ ਤੇ ਖਿੱਚੀ ਆਉਂਦੇ ਐ। ਸਾਨੂੰ ਹੋ ਗਿਆ 20-25 ਮਿੰਟ ਹੋ ਗਏ ਤੁਰੇ ਆਉਂਦੇ ਨੂੰ। ਇੱਥੇ ਪੀਂਦੇ ਆ ਪਾਣੀ ਡੱਗੀ ਤੇ। ਡੱਗੀ ਵੀ ਕਾਫੀ ਲੰਮੀ ਦੂਰ ਆ ਗਈ।
ਓਏ ਕਾਲੇ।
ਹਾਂ।
ਭਾਦੋਂ ਦੀ ਤੜਕੀ ਤੇ ਕਿ ਸੱਸ ਦੀ ਝੜਕੀ ਚ ਸਾਧ ਬਣ ਜਾਂਦਾ।
ਸਾਧ ਬਣਾਤਾ ਬਰਾ। ਕਿਹੜੇ ਨੇ ਪਕਾਉਣਾ ਬਾਜਰਾ? ਪਕਾਉਣ ਵਾਲਾ ਉਹ ਖਰ ਕਈ ਕਿੱਲੇ ਆ ਇਹ ਇਧਰ ਖਾਸਾ ਗਾਂਹ ਨੂੰ ਤਾਂ 30-35 ਮਣ ਵੱਟਦੇ ਆ ਬਾਈ।
ਇਹ ਨਰਮਾ ਮੇਰਾ ਹੈਗਾ।
ਕਿਉਂ ਹੋਗੇ ਲਈ ਇਹਨੇ ਕੰਜਰ ਦੇ? ਤੇਰਾ ਹੈਗਾ ਆਹ? ਘਰ ਵਾਲੇ ਹਜੇ ਟਾਈਮ ਵੀ ਖਰ ਪਾਉਣ। ਸੋਲਰ ਭਾਈ ਆ ਚੱਲੀ ਜਾਂਦਾ ਸਾਡੇ ਪਿੰਡ ਦੇ ਵਿੱਚ ਖਰ ਖਾਸੇ ਸੋਲਰ। ਹਾਂਜੀ ਦੋਸਤੋ, ਅੱਜ ਆਪਾਂ ਜਾਂਦੇ ਆ ਭਾਈ ਧੋਰੀ ਖਾਲ ਸਮਾਰਨ ਤੇ ਇੱਥੇ ਆ ਸੂਏ ਕੰਨੀ ਖਾਲ ਖਾਰਾ ਸੀ। ਐਤਕੀ ਤਾਂ 2.5 ਕੁ ਮਹੀਨਿਆਂ ਤੋਂ ਹੀ ਵਗ ਗਏ। ਇੱਥੇ ਰੂਲ ਵੀ ਚੰਗੇ ਬਣਾ ਰੱਖੇ ਖਰ ਖਾਲ ਤੇ, ਕਿਹੜਾ ਬੰਦਾ ਨਹੀਂ ਆਉਂਦਾ ਉਹ ਤੋਂ ਪੈਸੇ ਘਰੇ ਜਾ ਕੇ ਲਏ ਜਾਂਦੇ ਆ ਭਾਈ, ਦੇ ਵੀ ਦਿੰਦੇ ਆ ਖਰ ਕਈ ਬੰਦੇ। ਤੇ ਆਹ ਝੋਨਾ ਦੇਖੋ ਭਾਈ, ਠੀਕ ਹੈ ਖਰ। ਕੰਘਾਂ ਦਾ ਅੱਗੇ ਪਿੱਛੇ ਲੱਗਿਆ ਨਰਮ ਹੈ, ਕੋਈ ਚੰਗਾ ਹੈਗਾ। ਆਹ ਧੋਰੀ ਖਾਲ ਹੈ, ਧੋਰੀ ਖਾਲ, ਇਹਦਾ ਦੇਖੋ ਕੀ ਹਾਲ। ਕੱਢਾਂਗੇ ਖਾਲ ਤੇ ਕਰਾਂਗੇ ਕਮਾਲ, ਤੇ ਗਰਮੀ ਬਾਹਲੀ ਹੋ ਜਾਂਗੇ ਬੇਹਾਲ। ਤਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ ਭਾਈ। ਅੱਜ ਧੋਰੀ ਖਾਲ ਦਾ ਦਿਨ ਆ। ਸਾਂਝਾ ਖਾਲ ਹਜੇ ਬਰਕਰਾਰ ਹੈ। ਪਹਿਲਾਂ ਪੁਰਾਣੇ ਆਪਣੇ ਬਾਪੇ ਹੋਰੀ ਸਾਰੇ ਬਜ਼ੁਰਗ ਜਾਂਦੇ ਹੁੰਦੇ ਸੀ, ਇੱਥੇ ਬੜੀਆਂ ਰੌਣਕਾਂ ਲੱਗਦੀਆਂ ਹੁੰਦੀਆਂ ਸੀ ਦੁਪਹਿਰੇ। ਆਹ ਤਾਂ ਥੋੜਾ ਜਿਹਾ ਵਿਚਾਰਾ ਨਰਮ ਹੈ, ਪਤਾ ਨਹੀਂ ਤਾਂ ਲੇਟ ਲਾਇਆ, ਉਹ ਪੀਲਾ ਜਿਹਾ ਹੋ ਗਿਆ ਇੱਥੋਂ, ਹਨਾ। ਪਤਾ ਨਹੀਂ ਤਾਂ ਖੁਰਾਕ ਘੱਟ ਆ ਕਿ ਬਾਹਣੀਆਂ ਜੇ ਹੈ, ਪਰ ਸਾਡੇ ਭਾਈ ਕੱਸੀ ਦੇ ਪਾਣੀ ਬਹੁਤ ਲੱਗਦੇ। ਸੂਆ ਤਾਂ ਭੈਣ ਦੀ ਪੈ ਗਿਆ ਆਉਂਦਾ ਹੈਗਾ 3 ਮਹੀਨਿਆਂ ਤੋਂ ਇੱਕ ਦਿਨ। ਓਏ ਨਾ, ਮੈਂ ਤਾਂ ਇੱਥੇ ਆ ਭਾਈ ਸੋਲਰ, ਸੋਲਰ ਸਾਰੇ ਖਰ ਕਿਸਾਨਾਂ ਨੇ ਬਹੁਤ, ਮਤਲਬ ਕਿੱਲੇ ਕਿੱਲੇ ਤੇ ਲਾਤੇ ਹੋਣਗੇ ਸਾਰਿਆਂ ਨੇ। ਆ ਪਾਣੀ ਸੋਲਰ ਤੇ ਹੀ ਚੱਲੀ ਜਾਂਦਾ ਖਰ ਖਾਲ ਚ। ਵਿੱਚ ਵਿੱਚ ਤਾਂ ਠੀਕ ਹੈ ਖਰ ਝੋਨਾ ਯਾਰ। ਨਰਮੇ ਮੰਗਣਗੇ ਕਿ ਨਰਮੇ ਮੰਗ ਗਏ। ਪਾਣੀ ਲਾ ਦਿਓ ਕੰਜਰੋ, ਕੱਲ ਨੂੰ ਲਾ ਦਿਓ।
ਆ ਭਾਈ 10 ਦੀ ਮੋਟਰ ਆ ਵੀ ਸੋਲਰ, ਉਹ ਪਾਈਪ ਲਿਆਂਦੀ ਉੱਥੋਂ ਪਾ ਕੇ। ਇਹ 4 ਇੰਚੀ ਪਾਣੀ ਇਹਦਾ ਖਰਾ ਦੇ। ਹਜੇ ਟਾਈਮ ਵੀ ਖਰ 10:45 ਦਾ ਹੀ ਹੋਇਆ। ਉਹ ਚੱਲੀ ਜਾਂਦੀ ਉੱਥੋਂ। ਆ ਝੋਨਾ ਦੇਖ ਲਓ ਗੱਭਰੀਆਂ ਦਾ, ਆ ਤਾਂ ਪਿੱਟ ਗਿਆ ਮੈਨੂੰ ਤਾਂ ਲੱਗਦਾ ਹੋਵੇ। ਆ ਖਰ ਬੰਦਾ ਮਿਹਨਤ ਦਾ ਕਰਦਾ, ਪਰ ਕਈ ਵਾਰ ਨਾ ਬਾਂਹ ਚ ਘਾਟ ਹੁੰਦੀ ਹੈ ਬਾਹਲੀ। ਹਾਂ, ਸੋਲਰ ਭਾਈ ਆ ਚੱਲੀ ਜਾਂਦਾ ਸਾਡੇ ਪਿੰਡ ਦੇ ਵਿੱਚ। ਖਰ ਖਾਸੇ ਸੋਲਰ ਲਾ ਕੇ ਭਾਈ ਸੰਦੀਪ ਦਾ ਹੈਗਾ, ਇਹਨੇ ਨਵਾਂ ਲਾਇਆ ਹੈ। ਠੀਕ ਹੈ, ਖਰ ਡੰਗਾ ਲੈ ਜਾਂਦਾ ਭਰਾਵਾ, ਆਪਦਾ ਸਾਧਨ ਹੋਵੇ। ਠੀਕ ਗੱਲਬਾਤ ਹੈਗੀ। ਇਹਨੇ ਗੱਭਰੂ ਨੇ ਇੱਥੇ ਝੋਨਾ ਲਾ ਰੱਖਿਆ ਐਤਕੀ। ਆ ਬੱਟਾਂ ਜੀਆਂ ਟੁੱਟੇ ਜਾਂਦੀਆਂ, ਖਰ ਕੀ ਹੁੰਦਾ, ਖੁੱਲ੍ਹਾ ਹੀ ਚੱਲਣ ਦੇ ਕਿਹੜੇ। ਆਹ ਨਰਮਾ ਦੇਖੋ ਜੀ, ਹੈ ਤਾਂ ਖਰ ਸੰਘਣਾ ਹੈ ਨਾ ਵਿੱਚੋਂ, ਤੇ ਮਾਂ ਦੇ ਪੁੱਤੋ ਫਲ ਫੁੱਲ ਦੇਖੋ ਇਹਨੂੰ ਓਏ, ਤੇ ਦੇਖੀ ਲੜੀਆਂ ਲੱਗੀਆਂ।
35 ਮਣ ਨੂੰ ਜਾਊਗਾ।
ਜੇ ਸੁੰਡੀ ਕਿਰਪਾ ਨਾ ਪਵੇ ਹੈ ਨਾ, ਬਾਬੇ ਦੀ ਕਿਰਪਾ ਹੋ ਜੇ ਤਾਂ ਨਰਮਾ ਆਹ ਕਿਸੇ ਵੀਰ ਦਾ ਆਪਾਂ ਤਾਂ ਕਹਿਣਾ ਚੱਲ ਹੋ ਜੇ ਵਿਚਾਰੇ ਦੇ, ਤਾਂ 30 35 ਮਣ ਵੱਟਦੇ ਆ ਬਾਈ। ਪਰ ਕਿਉਂ ਹੋਗੇ ਲਈ ਇਹਨੇ ਕੰਜਰ ਦੇ, ਤੇਰਾ ਹੈਗਾ ਆਹ?
ਇਹ ਨਰਮਾ ਮੇਰਾ ਹੈਗਾ।
ਕੀ ਪਾਇਆ ਇਹ ਚ ਓਏ?
ਕੁਛ ਨਹੀਂ ਪਾਇਆ, ਉਦਾਂ ਹੀ ਬਸ ਥੋੜਾ ਜਿਹਾ ਕੀਤਾ ਸੀ, ਇੱਕ ਤਾਂ ਗਮਾਰੇ ਵਾਲਾ ਸੀ।
ਅੱਛਾ, ਤੇ ਪੱਤੇ ਵੀ ਦੇਖੋ ਹਰਾ ਮੱਛਰ ਆ ਬੈਠਾ ਇੱਕ।
ਹਾਂ, ਅਸੀਂ ਜ਼ਿਆਦਾ ਲੈਣੋਂ ਹੀ ਕਰੀਏ ਨਾਲੇ ਦਵਾਈ।
ਲੈਣੋਂ ਕਰੀਏ ਚ ਨਰਮਾ ਠੀਕ ਹੈ, ਸੋਹਣਾ ਹੈ, ਪਰ ਵਿੱਚੋਂ ਬਾਬੇ ਸੰਘਣਾ ਹੈ ਭਰਾਵਾ।
ਹਜੇ ਤੱਕ ਭੋਰਾ ਵੀ ਨਹੀਂ ਬਿਮਾਰੀ। ਸੰਘਣਾ ਦਾ ਬਿਰਲਾ ਹੋ।
ਪਾਸਿਆਂ ਤੋਂ ਸੋਹਣੇ ਹੁੰਦੇ ਆ। ਜੇ ਕਿਵੇਂ ਪਾਸਿਆਂ ਦੇ ਹੁੰਦੇ ਆ ਨਾ ਬੁੱਝੇ ਆ ਦੇ ਕਿਵੇਂ ਆ ਹੈ ਹੈ।
ਨਹੀਂ ਨਹੀਂ, ਵਿੱਚੋਂ ਵੀ ਨਰਮਾ ਪੂਰਾ ਸਿਰੇ ਦਾ ਵੜ ਕੇ ਦੇਖ ਵਿੱਚ।
ਹੂੰ ਹੂੰ
ਸੀਲਰ ਹੁਣ ਤੱਕ ਵੱਜਦੇ ਰਹੇ ਆ ਨਾਲੇ ਇਹਦੇ।
ਕੱਖ ਵੀ ਹੈ ਨਹੀਂ ਇਹ ਜੋ
ਕੱਖ ਨਹੀਂ, ਸੀਲਰ ਹੁਣ ਤੱਕ ਵੱਜਦੇ ਰਹੇ ਇਹ।
ਆ ਭਾਈ ਕਿਹੜੇ ਵੀਰ ਬਾਜਰੇ ਦੇ ਸ਼ੌਕੀਨ ਹੈਗੇ। ਬਾਜਰਾ ਦੇਖੋ, ਸਾਡੇ ਬਾਣਾ ਬਖਰ ਬਾਜਰਾ ਵੀ ਸੋਹਣਾ ਦਾ। ਛਿੱਟੇ ਦੇਖੋ, ਛਿੱਟੇ ਸੋਹਣੇ ਕੱਢੇ ਨੇ ਭਾਈ। ਦੇਖ ਪੱਤੇ ਦੇਖ ਕਿਵੇਂ ਤੋਤੇ ਦੇ ਫੰਗ ਨਹੀਂ ਹੁੰਦੇ, ਬਾਜਰੇ ਦੇ ਪੱਤੇ ਆਏ ਆ ਓਏ। ਸੋਹਣਾ ਹੈਗਾ ਖਰ ਬਾਜਰਾ। ਕਿਹੜੇ ਨੇ ਪਕਾਉਣਾ ਬਾਜਰਾ, ਪਕਾਉਣ ਵਾਲਾ ਉਹ ਖਰ ਕਈ ਕਿੱਲੇ ਆ ਇਹ ਇਧਰ ਖਾਸਾ ਗਾਂਹ ਨੂੰ। ਸੋਹਣੀ ਗੱਲਬਾਤ ਆ ਗਈ ਬਾਜਰੇ ਦੀ ਵੀ। ਤੇ ਆਪਾਂ ਜਾਂਦੇ ਖਾਲ ਸਮਾਰਨ, ਹਜੇ ਤੁਰੇ ਜਾਂਦੇ ਖਰ ਉਹਦੇ ਲੱਗ ਰਹੇ ਆ। ਸਾਨੂੰ ਹੋ ਗਿਆ 20 25 ਮਿੰਟ ਹੋ ਗਏ ਤੁਰੇ ਜਾਂਦੇ ਨੂੰ। ਇੱਥੇ ਪੀਂਦੇ ਹਾਂ ਪਾਣੀ ਡੱਗੀ ਤੇ, ਡੱਗੀ ਵੀ ਕਾਫੀ ਲੰਮੀ ਦੂਰ ਆ ਗਈ। ਇੱਥੇ ਪੀਂਦੇ ਹਾਂ ਪਾਣੀ। ਅਸੀਂ ਬੰਦੇ ਦਾ ਚਾਰ ਹੀ ਆ ਯਾਰ, ਐਵੇਂ ਆਖੀ ਜਾਂਦੇ ਅਸੀਂ ਬੰਦੇ ਦਾ ਚਾਰ ਆਂਗੇ।
ਅੱਜ ਵਾਲੀ ਆ ਬਈ ਭਾਦੋਂ ਦੀ ਧੜਕੀ ਤੇ ਸੱਸ ਦੀ ਝੜਕੀ। ਐਵੇਂ ਤਾਂ ਨਹੀਂ ਆਖਿਆ, ਕਹਿੰਦਾ ਭਾਦੋਂ ਦੀ ਹੈ ਓਏ ਕਾਲੇ, ਭਾਦੋਂ ਦੀ ਤੜਕੀ ਤੇ ਅੱਗੇ ਸੱਸ ਦੀ ਝੜਕੀ ਤੇ ਸਾਧ ਬਣ ਜਾਂਦਾ।
ਕਿੱਥੇ ਆ? ਹਾਂ, ਸਾਧ ਬਣਾਤਾ ਬਰਾਗੀ,
ਬੜੀ ਬੜੀ ਤੜਕ ਅੱਜ ਤਾਂ ਬੜੀ ਭਰੀ ਹੈ ਗਰਮੀ।
ਬਰਾਗੀ ਸਾਧ ਬਣ ਜਾਂਦਾ ਹੈ ਭਾਦੋ ਚ।
ਐਂਬੂਲੈਂਸ ਦਾ ਪ੍ਰਬੰਧ ਕਰਕੇ ਰੱਖੋ ਜੇ ਖਾਲ ਕੱਢਣਾ ਤਾਂ ਅੱਜ।
ਤਿੰਨ ਬੰਦੇ ਹੋ ਆਉਂਦੇ ਆ।
ਹੈ ਓਏ, ਜੇ ਖਾਲ ਕੱਢਣਾ ਤਾਂ ਐਂਬੂਲੈਂਸ ਦਾ ਪ੍ਰਬੰਧ ਕਰਕੇ ਰੱਖੋ ਨਾਲ।
ਅੱਜ ਦਹਿਮ ਬਾਹਲਾ ਹੈ, ਭਾਦੋ ਨੇ ਆਪਦਾ ਰੰਗ ਦਿਖਾਤਾ ਖਰਾ।
ਸਾਰੀ ਸੰਗਤ ਆ ਗਈ ਭਾਈ, ਸਾਡੇ ਕਈ ਬੰਦੇ ਰਹਿ ਗਏ ਖੈਰ ਪੰਛੀ।
ਟਾਈਮ ਵੀ ਦੱਸ ਦਿਆ ਕਰ ਕਾ ਵੱਜ ਗਏ।
ਟਾਈਮ ਹੋ ਗਿਆ ਭਾਈ ਪੂਰਾ 1 ਹੀ ਵੱਜਣ ਵਾਲਾ ਸਮਝ। ਸਾਡਾ ਕੋੜ ਕਿਰਲੇ ਵਾਂਗੂ ਦੁਪਹਿਰੇ ਸਰੀਰ ਬਣਦਾ ਹੈ, ਅਸੀਂ ਚੰਨਣਗਰੀ ਦੀ ਕਿਸਮ ਚੋਂ ਹੈਗੇ ਸਾਰੇ। ਕਹਿੰਦਾ ਪੰਗਰ ਕੇ ਦੁਪਹਿਰੇ ਉਦੋਂ ਲੱਗਦੇ ਅਸੀਂ ਲਾਲ ਹੋ ਗਏ ਅਸੀਂ, ਕੱਲੀਆਂ ਗੱਲਾਂ ਮਾਰ ਕੇ। ਚਾਹ ਚੂ ਤਾਂ ਪੀਤੀ ਨਹੀਂ ਖਰ, ਤੇ ਪਾਣੀ ਕਰਨ ਤੇ ਮੇਰੇ ਨਾਲ ਕੋਲ ਇੱਕੋ ਹੀ ਡੱਗੀ ਹੈ। ਚਾਹ ਬਣਦੀ ਹੈ? ਚਾਹ ਬਣਦੀ ਹੈ, ਚੱਲ ਚਾਹ ਪੀ ਕੇ ਲੱਗ ਜਾਂਗੇ। ਤੇਰੀ ਗਈ ਆ ਵੀ ਆਪਣੀ ਤਾਂ ਬਿੱਲੋ ਰਾਣੀ। ਹੋਰ ਬਾਬੇ ਕੀ ਹਾਲ ਹੈ?
ਠੀਕ ਮਹਾਰਾਜ, ਵਧੀਆ, ਆਪਣੇ ਦੱਸੋ।
ਠੀਕ ਆ ਭਾਈ, ਜਮਾ ਚੜ੍ਹਦੀ ਕਲਾ।
ਸਿਹਤਾਂ ਕਾਇਮ ਹੈ? ਆ ਜਾਓ ਫਿਰ।
ਆਸ ਮਾਰਦੇ ਆ ਬਈ ਅਸੀਂ ਆਪ ਦੀ ਸਾਂ ਖਾ ਤਾਂ ਅਸੀਂ ਕੱਢ ਲਿਆ ਸੀ ਖਰ ਇਧਰੋਂ ਪਿਛਲੇ ਗੇੜੇ, ਤੇ ਆ ਹੁਣ ਦੇਖਦੇ ਕੁਰਚਾ ਕਰਚੀ ਕਰਦੇ ਆ ਉਹ ਉੱਥੇ। ਆ ਭਾਈ ਦੇਖ ਲਓ ਸਾਡੇ ਗੱਭਰੂ, ਆ ਖਾਲ ਸਾਡੇ ਬੰਨੀ ਆਈਂ ਸਮਾਰ ਦਿੰਦੇ ਅਸੀਂ ਨਾ। ਇਹ ਕਰਾਹੇ ਪਾ ਲੈਂਦੇ ਨਿੱਕੇ ਨਿੱਕੇ ਮਗਰ ਤੇ ਖਿੱਚੀ ਆਉਂਦੇ ਐ, ਕਿਉਂਕਿ ਰੇਗੀ ਆ ਬਾਹਲੀ, ਊਂ ਤਾਂ ਲੋਟ ਨਹੀਂ ਆਉਂਦੀ ਇਹ ਟੱਕਣ ਨਾਲ, ਇਹ ਕਰਾਹਿਆਂ ਨਾਲ ਹੀ ਨਿਕਲਦੀ ਆ ਬਾਹਰ। ਆ ਦੇਖ ਮੱਲ ਸਿੰਘ ਨੇ, ਆਹ ਕਿਆ ਬਾਤ ਹੈ। ਆ ਮੱਲੀ ਖੇਡੀ ਜਾਂਦੇ ਤੇ ਖੇਡਣਾ ਆਇਆ, ਤਾਂ ਚੌੜ ਕਰਨ ਆਇਆ ਇੱਥੇ। ਲੈ ਇਹ ਕਿਵੇਂ ਜਵਾਕ ਨਹੀਂ ਕਰਦੇ ਹੁੰਦੇ ਉਵੇਂ ਕਰ ਰਹੇ ਆ ਸਾਰੇ ਹੀ। ਇਹ ਰੇਗੀ ਦੇ ਕਾਰਨ ਹੈ। ਕਿਉਂ ਆਪਾਂ ਨੂੰ ਫਿਰ ਕਿੰਨਾ ਚਿਰ ਤਾਂ ਹੋ ਗਿਆ ਲੱਗੇ ਪਿਆ ਨੂੰ ਉੱਥੇ, 2.5-3 ਘੰਟੇ ਹੋ ਗਏ ਪਿੱਛੇ ਰੇਗੀ ਥੋੜੀ ਕੱਢ ਗਏ ਆ ਉੱਥੇ ਗੁਰੀ ਕੇ ਕੋਠੇ ਕੋਲੇ। ਉੱਥੇ ਖਾਸੀ ਸੀ ਭਾਈ ਰੇਗੀ। ਆ ਟੇਚੀ ਵੀ ਨਾਲ ਜਾਣੇ ਪੈਂਦੇ ਸਾਨੂੰ ਕਈ ਵਾਰੀ, ਕਿਸੇ ਬੰਦੇ ਨੂੰ ਭੁੱਖ ਲੱਗੀ ਹੁੰਦੀ ਹੈ ਤਾਂ ਖਾਣਾ ਵੀ ਖਾਣਾ ਪੜਤਾ ਹੈ। ਇੰਨੀ ਖਰ ਹਿੰਦੀ ਹੁੰਦੀ ਤਾਂ ਨਹੀਂ ਹੁੰਦੀ ਸਾਨੂੰ। ਰੋਟੀ ਰਾਟੀ ਲਾ ਲਓ, ਰੋਟੀ ਰਾਟੀ ਖਾਣੀ ਪੈ ਜਾਂਦੀ ਕਈ ਵਾਰੀ ਭੁੱਖ ਲੱਗੀ ਹੁੰਦੀ ਹੈ। ਹੋ ਗਏ ਬੰਦੇ ਰਾਹੇ ਲਾਤੇ ਡਬਲ ਡਬਲ ਲਾਓ ਡਬਲ। ਇਹ ਹਾਂ ਇਹ ਡਬਲ ਲਾਤੇ ਬਈ, ਮਿੱਟੀ ਜ਼ਿਆਦੇ ਹੋ ਗਈ। ਦੋ ਟਰੈਕਟਰਾਂ ਤੋਂ ਬਿਨਾਂ ਗੱਡੀ ਚੱਲਦੀ ਨਹੀਂ, ਇੱਕ ਟਰੈਕਟਰ ਮਿੱਟੀ ਖਿੱਚਦਾ ਨਹੀਂਗਾ। ਮੱਲੀ ਲਾਓ ਬਰਾਬਰ। ਹਾਂ ਉਹਨੂੰ ਇੱਧਰਲਾ ਲਿਫਟ ਚੱਕ ਲੈਂਦਾ ਉਹਨੂੰ। ਚੱਲ ਮੱਲੀ ਚੱਕਦਾ ਕਿਉਂ, ਚੱਲਣ ਦੇ ਨਾ। ਹਾਂ ਹਾਂ ਚਲੋ। ਹਾਂ ਆ ਭਾਈ ਡਬਲ ਕਰਾਹੇ ਲਾਏ ਐ, ਮਿੱਟੀ ਬਾਹਲੀ ਸੀ। ਇਹ 4x4 tract ਆ ਦੋਨੀ। ਆਹ ਦੇਖ ਲਓ। ਲੈ ਭਾਈ ਪ੍ਰੇਮੀ ਤਾਂ ਆਪਦੇ ਇਹਦਾ ਨੱਕਾ ਆ ਗਿਆ, ਉਹ ਤਾਂ ਗਿਆ। ਹੋਰ ਓਏ ਤੂੰ ਨੱਕਾ ਕਿੱਥੇ ਤੇਰਾ? ਚੱਲ ਕਹਿੰਦਾ ਮੈਂ ਆਉਣਾ ਹੈਗਾ, ਇਹ ਆਂਦਾ ਚੱਲ ਇੱਥੇ ਹੀ ਜਾਂਦਾ ਖਰੇ, ਮੁੜ ਕੇ ਆਉਂਦਾ 1 ਮਿੰਟ 'ਚ। ਇੰਨਾ ਕੁ ਦਾ ਘਰ ਚੱਲ ਜਾਂਦਾ ਹੈਗਾ।
ਠੀਕ ਹੈ, ਠੀਕ ਹੈ ਭਾਈ, ਹਾਂ, ਸਹੀ ਹੈ, ਸਹੀ ਹੈ, ਹਾਂ।